ਇਹੀ ਕਹੋ ਜਿਵੇਂ ਤੁਸੀਂ ਸਤਿਅਤ ਰੱਖਦੇ ਹੂੰ ਦਿਨ ਤੇ ਮਾਂ ਵਿਸ਼ਵਾਸ ਦਾ ਐਲਾਨ ਮੈਂ ਕੋਸ਼ਿਸ਼ ਕਰਦੀ ਹਾਂ ਕਿ ਮੈਂ ਇੱਕ ਲੋਕ ਬਿਲਡਰ ਹਾਂ ਮੈਂ ਦੂਸਰਿਆਂ ਨੂੰ ਉਹਨਾਂ ਵਿੱਚ ਸਭ ਤੋਂ ਵਧੀਆ ਲਿਆਂ ਅਤੇ ਉਹਨਾਂ ਦੇ ਸੁਪਨਿਆਂ ਨੂੰ ਪੂਰਾ ਕਰਨ ਵਿੱਚ ਉਹਨਾਂ ਦੀ ਮਦਦ ਕਰਨ ਲਈ ਉਚਾਈਤ ਕਰਨ ਦੇ ਮੌਕੇ ਲੱਭਦੀ ਹਾਂ ਮੈਂ ਵਿਸ਼ਵਾਸ ਅਤੇ ਜਿੱਤ ਦੇ ਸ਼ਬਦ ਬੋਲਦੀ ਹਾਂ ਉਹਨਾਂ ਦੀ ਪੁਸ਼ਟੀ ਕਰਦੀ ਹਾਂ ਉਹਨਾਂ ਨੂੰ ਪ੍ਰਵਾਨਗੀ ਦਿੰਦੀ ਹਾਂ ਉਹਨਾਂ ਨੂੰ ਦੱਸਦੀ ਹਾਂ ਕਿ ਉਹਨਾਂ ਦੀ ਕਦਰ ਕੀਤੀ ਜਾਂਦੀ ਹੈ ਮੈਂ ਉਹ ਨਦੀ ਮਹਾਂ ਅੰਤਿਆ ਦੇ ਬੀਜਾਂ ਨੂੰ ਪੁਕਾਰਦੀ ਹਾਂ ਉਹਨਾਂ ਨੂੰ ਉੱਚਾ ਉਠੰਡ ਅਤੇ ਉਹ ਸਭ ਬਨਨ ਵਿੱਚ ਮਦਦ ਕਰਦੀ ਹਾਂ ਜੋ ਪਰਮੇਸ਼ਰ ਨੇ ਉਹਨਾਂ ਨੂੰ ਬਣਾਇਆ ਹੈ ਮੈਂ ਮਸੀਹ ਵਿੱਚ ਪੁਰਾਣੀਆਂ ਰਹਿਤ ਕੋਨਦੀਆਂ ਥਾਵਾਂ ਨੂੰ ਬਣਾਉਣ ਲਈ ਬਹੁਤੀਆਂ ਪੀੜ੍ਹੀਆਂ ਦੀਆਂ ਨਹੀਂ ਹਾਂ ਨੂੰ ਉੱਚਾ ਚੁੱਕਣ ਲਈ ਤਿਆਰ ਹਾਂ ਮੈਂ ਉਲੰਘਨਾ ਦਾ ਮਰਮਤ ਕਰਨ ਵਾਲੀ ਹਾਂ ਮਾਰਗਾਂ ਨੂੰ ਬਹਾਲ ਕਰਨ ਵਾਲੀ ਹਾਂ ਜਿੱਥੇ ਸਾਰੇ ਮਸੀਹ ਦੇ ਗਿਆਨ ਵਿੱਚ ਰਹਿੰਦੇ ਹਨ ਇਹ ਮੇਰਾ ਐਲਾਨਨਾਮਾ ਹੈ ਮਾਗੀ ਸਹਿਤ ਸਬੰਧੀ ਵਿਚਾਰ ਪਿਆਰੇ ਪਿਤਾ ਜੀ ਮੈਂ ਤੁਹਾਡੇ ਦੁਆਰਾ ਦਿੱਤੀ ਗਈ ਅਬਿਨਾਸ਼ੀ ਜੀਵਨ ਲਈ ਧੰਨਵਾਦੀ ਹਾਂ ਅਤੇ ਤੁਹਾਡੇ ਲਈ ਧੰਨਵਾਦੀ ਹਾਂ ਮੇਰੇ ਅੰਦਰ ਤੁਹਾਡੀ ਪਵਿੱਤਰ ਆਤਮਾ ਦੀ ਮੌਜੂਦਗੀ ਹੈ ਮਸੀਹ ਦੀ ਸ਼ਕਤੀ ਮੇਰੇ ਸਰੀਰ ਵਿੱਚ ਕੰਮ ਕਰ ਰਹੀ ਹੈ ਮੈਂ ਆਪਣੀ ਜ਼ਿੰਦਗੀ ਵਿੱਚ ਕਈ ਗੁਣਾ ਬਰਕਤਾਂ ਤੇ ਚੰਗਿਆਈਆਂ ਲਈ ਧੰਨਵਾਦੀ ਹਾਂ ਅਮੀਨ ਮੈਂ ਯੇਸ਼ੂ ਦੇ ਨਾਮ ਤੇ ਜੋ ਮੈਂ ਕਾੰਗੀ ਰੱਖਾਂਗੀ ਮੈਂ ਮਜ਼ਬੂਤ ਹਾਂ ਮੈਂ ਤੰਦਰੁਸਤ ਹਾਂ ਮੈਂ ਧੰਨ ਹਾਂ ਮੈਂ ਅਮੀਰ ਹਾਂ ਮੈਂ ਸ਼ਕਤੀਸ਼ਾਲੀ ਹਾਂ ਮੈਂ ਮਸਾ ਕੀਤਾ ਹੋਇਆ ਹੈ ਮੈਂ ਆਜ਼ਾਦਾ ਮੈਂ ਰੱਬ ਦੀ ਪਿਆਰੀ ਹਾਂ ਮੈਂ ਨੂਰਾ ਬਤੇ ਮਨੂਕ ਦੁਆਰਾ ਪਸੰਦ ਕੀਤਾ ਗਿਆ ਹੈ ਮੈਂ ਉਹ ਬੋਲਦੀ ਹਾਂ ਜੋ ਮੈਂ ਵਿਕਣਾ ਚਾਹੁੰਦੀ ਹਾਂ ਉਹ ਨਹੀਂ ਜੋ ਮੈਂ ਵੇਖਦੀ ਹਾਂ ਮੈਂ ਕੀਮਤੀ ਬੀਜ ਹਾਂ ਮੈਂ ਆਪਣੇ ਪਰਮਾਤਮਾ ਦੇ ਕਰ ਵਿਚੰਗੀ ਜ਼ਮੀਨ ਤੇ ਲਗਾਈ ਗਈ ਹਾਂ ਮੈਂ ਆਪਣੇ ਪ੍ਰਭੂ ਦੇ ਦਰਬਾਰਾ ਵਿੱਚ ਛਤੇਲੀ ਦੇ ਰੁਖ ਨੂੰ ਪਸੰਦ ਕਰਦੀ ਹਾਂ ਮੈਂ ਇਸ ਸੀਜ਼ਨ ਵਿੱਚ ਬਹੁਤ ਜ਼ਿਆਦਾ ਫਲ ਦਿੰਦੀ ਹਾਂ ਮੇਰਾ ਸਨਲ ਪਰਿ ਹੋਈ ਹਾਂ ਤੇ ਪ੍ਰਭੂ ਵਿਚ ਰਹੀ ਹਾਂ ਅਤੇ ਪੁਰਾਣੀ ਉਮਰ ਵਿੱਚ ਵੀ ਮੈਂ ਤਾਜ਼ਾ ਤੇ ਫਲੋਰਿਸ਼ਿੰਗ ਹੋਵਾਂਗੀ ਜੋ ਵੀ ਮੈਂ ਯੀਸ਼ੂ ਦੇ ਨਾਮ ਵਿੱਚ ਪੇਸ਼ ਕਰਦੀ ਹਾਂ ਚੀਜ਼ਾਂ ਹਮੇਸ਼ਾ ਯੀਸ਼ੂ ਦੇ ਨਾਮ ਵਿੱਚ ਮੇਰੇ ਲਈ ਕੰਮ ਕਰ ਰਹੀਆਂ ਮੈਂ ਮਸੀਹ ਯੀਸ਼ੂ ਵਿੱਚ ਹਰੇਕ ਆਤਮਿਕ ਆਸ਼ੀਰਵਾਦ ਪ੍ਰਾਪਤ ਕਰਨ ਵਾਲੀ ਹਾਂ ਮੈਂ ਇੱਕ ਆਤਮਾ ਹਾਂ ਮੇਰੀ ਆਤਮਾ ਇੱਕ ਰੂਹ ਹੈ ਮੇਰੀ ਆਤਮਾ ਤੇ ਮੇਰੀ ਰੂਹ ਸਰੀਰਕ ਸ਼ਰੀਰ ਵਿੱਚ ਜਿਉਂਦੀ ਹੈ ਮੇਰੀ ਆਤਮਾ ਮੇਰੀ ਰੂਹ ਨੂੰ ਹੁਕਮ ਦਿੰਦੀ ਹੈ ਮੇਰੀ ਰੂਹ ਸੁਣਦੀ ਹੈ ਤੈਂ ਪ੍ਰਾਪਤ ਕਰਦੀ ਅਤੇ ਮੇਰੇ ਸਰੀਰ ਅਤੇ ਮੇਰੇ ਸ਼ਰੀਰ ਦੇ ਆਦੇਸ਼ਾਂ ਨਿਰਦੇਸ਼ ਦਿੰਦੀ ਹੈ ਯੀਸ਼ੂ ਦੇ ਨਾਮ ਤੇ ਮੈਂ ਮੇਰੇ ਸ਼ਰੀਰ ਨਲਗਲ ਕਰਦੀਆਂ ਰੱਬਤਾ ਵਿਨਾਸ਼ੀ ਜੀਵਨ ਮੇਰੇ ਜੀਵਨ ਵਿੱਚ ਅਮੇਸ਼ਾ ਸਪਸ਼ਟ ਤੇ ਪ੍ਰਗਟ ਹੁੰਦਾ ਹੈ ਮੈਂ ਆਪਣੇ ਸ਼ਰੀਰ ਦੇ ਹਰ ਵੀਰਵਿਲੀ ਜੀਵਨ ਦੀ ਗਲ ਕਰਦੀ ਹਾਂ ਮੈਂ ਆਪਣੇ ਦਿਮਾਗ ਨਲਗਲ ਕਰਦੀਆਂ ਦੇ ਕ੍ਰਾਈਸਟ ਦੇ ਦਿਮਾਗ ਦੀ ਤਰ੍ਹਾਂ ਸੰਪੂਰਨ ਬਨੋ ਅਤੇ ਮੈਂ ਤੁਹਾਨੂੰ ਪਰਮੇਸ਼ਰ ਦੇ ਵਚਨ ਦੁਆਰਾ ਇੱਕ ਸਾਰੋਂ ਦਾ ਆਦੇਸ਼ ਦਿੰਦੀਆਂ ਮੈਂ ਆਪਣੇ ਨਸਾਂ ਨਾਲ ਜੀਵਨ ਬੋਲਦੀ ਹਾਂ ਮੈਂ ਆਪਣੀਆਂ ਮਾਸਪੇਸ਼ੀਆਂ ਤੇ ਲੀਗਾਮੈਂਟਸ ਨਾਲ ਤਾਕਤ ਬੋਲਦੀ ਹਾਂ ਮੈਂ ਆਪਣੇ ਦਿਲ ਨਾਲ ਜੀਵਨ ਸ਼ਕਤੀ ਬੋਲਦੀ ਹਾਂ ਮੈਂ ਆਪਣੇ ਫੇਫੜਿਆਂ ਅਤੇ ਟਿਸ਼ੂਆਂ ਨਾਲ ਲਾਮਵਾਦਾਰੀ ਅਤੇ ਪਰਫਿusion ਅਨੁਪਾਤ ਬਣਾਈ ਰੱਖਣ ਦੀ ਗੱਲ ਕਰਦੀ ਹਾਂ ਮੈਂ ਆਪਣੇ ਗੁਰਦਿਆਂ ਜਿਗਰ ਅਤੇ ਪਾਚਕ ਰੋਗਾਣੇ ਸੰਪੂਰਨਤਾ ਬੋਲਦੀ ਹਾਂ ਮੇਰੇ ਖੂਨ ਦੇ ਅਸਲ ਵਿੱਚ ਜੀਵਨ ਹੈ ਮੇਰੀਆਂ ਹੱਡੀਆਂ ਚੂੜਾ ਤੇ ਪਸਤ ਤਿਕਸਾਰ ਅਤੇ ਮਜ਼ਬੂਤ ਹਨ ਮੇਰੇ ਪੂਰੇ ਉੱਪਰਲੇ ਅਤੇ ਹੇਠਲੇ ਅੰਗ ਵਧੀਆ ਟੰਗ ਨਾਲ ਕੰਮ ਕਰਦੇ ਹਨ ਮੇਰੀਆਂ ਅੱਖਾਂ ਸਪਸ਼ਟ ਰੂਪ ਵਿੱਚ ਵੇਖਦੀਆਂ ਹਨ ਅਤੇ ਮੇਰੇ ਕੰਨ ਵਧੀਆ ਟੰਗ ਨਾਲ ਕੰਮ ਕਰਦੇ ਹਨ ਮੇਰੀ ਚਮੜੀ ਇੱਕ ਨਵਜੰਮੇ ਬੱਚੇ ਤੇ ਰੱਬ ਦੀ ਸੁੰਦਰਤਾ ਦਿੱਤਰਾ ਮੁਲਾਇਮ ਅਤੇ ਸਿਹਤਮੰਦ ਹੈ ਮੇਰੇ ਵਾਲਾਂ ਦੇ ਰੂਮ ਕਸ ਗਏ ਹਨ ਮੇਰੇ ਦੰਦ ਮਸੂੜੇ ਜਬਾੜ ਦੀਆਂ ਹੱਡੀਆਂ ਤੇ ਨਸਾਂ ਤੇ ਖੂਨ ਦੀ ਸਪਲਾਈ ਸਾਰੀ ਸਿਹਤਮੰਦ ਮਜ਼ਬੂਤ ਅਤੇ ਸੰਪੂਰਨ ਹਨ ਮੇਰੇ ਸਾਰੇ ਹਾਰਮੋਨਸ ਅਤੇ ਨਿਊਰੋਕੈਮੀਕਲ ਟਰਾਂਸਮੀਟਰ ਇਕ ਦੂਜੇ ਨਾਲ ਸੰਪੂਰਨ ਤਾਲਮਿਲ ਵਿਚੰਤ ਅਤੇ ਆਪਣੇ ਕਮਨ ਨੁਆਮ ਤੌਰ ਤੇ ਚਲਾਨਦੇ ਹਨ ਮੇਰੀ ਪਾਚਨ ਪੰਨਾਲੀ ਸਾਰੇ ਖਾਦ ਪਦਾਰਥਾ ਨੂੰ ਹਜ਼ਮ ਕਰਨ ਸੋਖਣ ਅਤੇ ਗ੍ਰਹਿਣ ਕਰਨ ਦੀ ਯੋਗਤਾ ਤੇ ਪਾਚਕ ਰਣ ਕੁੰਦੂਤਪਾਨ ਨਿਮਿਤ ਤੌਰ ਤੇ ਬਾਹਰ ਕਰਦੇ ਜਾਂਦੇ ਹਨ ਮੈਂ ਆਪਣੇ ਸ਼ਰੀਰ ਦੇ ਇੱਕ ਸੈਲ ਵਿੱਚ ਬਿਜਲੀ ਅਤੇ ਰਸਾਇਣਿਕ ਬਾਰੰਬਾਰਤਾ ਨਿਕਸੁਰਤਾ ਤੇ ਸੰਤੁਲਨ ਵਿੱਚ ਰਹਿਣ ਅਤੇ ਖਰਾਬ ਸੱਲਾ ਨੂੰ ਹਜ਼ਮ ਕਰਨ ਦਾ ਹੁਕਮ ਦਿੰਦੀ ਹਾਂ ਮੈਂ ਖਾਨ ਪਾਨ ਟੈਕਨੋਲੋਜੀ ਮੀਡੀਆ ਟੀਲ ਮਚੁਗਲੀ ਤਾਂ ਲੈਸ ਪੌਜ਼ ਜ਼ਿਆਦਾ ਨੀਂਦ ਸੁਸਤਤਾ ਅਤੇ ਜ਼ਬਰਦਸਤੀ ਖਰੀਦਦਾਰੀ ਵੇਚਰ ਕਿਸਮ ਦੇ ਨਸ਼ਾ ਸ਼ਰਾਬ ਨਿਕੋਟਿਨ ਨਸ਼ੇਬਿੰਚ ਪੌਜ਼ ਜ਼ਿਆਦਾ ਪੋਗਨੂਕਿਆਤ ਕਰਦੀਆਂ ਅਤੇ ਮਸੀਦੀ ਆਗਿਆਕਾਰੀ ਵਿੱਚ ਇਸ ਨੂੰ ਲੈਂਦੀਆਂ ਮੈਂ ਯੇਸ਼ੂ ਦੇ ਵਾਂਗ ਹੀ ਹਾਂ ਹਰ ਚੀਜ਼ ਜੋ ਰੱਬ ਨੇ ਬਣਾਈ ਹੋ ਮੇਰੇ ਲਈ ਜੀਵਨ ਅਤੇ ਇਲਾਜ ਹੈ ਇਸ ਲਈ ਪੋਜਨ ਤੁਰ ਜਾਨਵਰ ਆਦਿ ਤੇ ਅਲਰਜੀ ਦਾ ਮੇਰੇ ਉੱਤੇ ਕੋਈ ਅਧਿਕਾਰ ਨਹੀਂ ਹੈ ਪਰਮਾਤਮਾ ਨੇ ਮੈਨੂੰ ਸਾਰੀ ਤੇਰਤੀ ਤੇ ਰਾਜ ਦਿੱਤਾ ਹੈ ਮੇਰੀ ਮਰਦ ਪ੍ਰਸ਼ਨ ਬਨਾਂ ਲੀ ਉੱਚੀ ਮਾਤਰਾ ਤੇ ਚੰਗੀ ਗਤੀਸ਼ੀਲਤਾ ਵਾਲੇ ਸ਼ੁਕ੍ਰਾਂਣ ਪੈਦਾ ਕਰ ਰਹੀ ਹੈ ਅਤੇ ਜਮਾ ਕਰ ਰਹੀ ਹੈ। ਮੇਰੀ ਮਾਦਾ ਪ੍ਰਜਨਨ ਪੰਨਾਲੀ ਸਵੇਂ ਸਿਰੰਡੇ ਦੇ ਸੈਲ ਪੈਦਾ ਕਰ ਰਹੀ ਹੈ, ਜਨਮ ਤੱਕ ਭੁੰਦੀ ਰੱਖਿਆ ਤੇ ਪੋਸ਼ਣ ਕਰ ਰਹੀ ਹੈ। ਹਰ ਅੰਗ ਮੇਰੇ ਸਰੀਰ ਦਾ ਟਿਸ਼ੂ ਸੰਪੂਰਨਤਾ ਵਿੱਚ ਕੰਮ ਕਰਦਾ ਹੈ, ਜਿਸਦੇ ਲਈ ਪਰਮਾਤਮਾ ਨੇ ਇਸ ਨੂੰ ਕੰਮ ਕਰਨ ਲਈ ਬਣਾਇਆ ਹੈ। ਅਤੇ ਮੈਂ ਆਪਣੇ ਸਰੀਰ ਵਿੱਚ ਕਿਸੇ ਵੀ ਖਰਾਬੀ ਅਤੇ ਵਿਗਾਣ ਨੂੰ ਵਰਜਿਤ ਕਰਦੀ ਹਾਂ। मेरा सारा मनुखी शरीर अति विज्ञान यीशु इस संपूर्ण है हाले लुईया आमीन पिता पिता मैनू प्यार मैं जानती हाँ मैं जानती हाँ रब का पुत्र मैं प्यार मैं जानती हाँ मैं जानती हाँ परमात्मा मैनू प्यार करता है मैं जानती हाँ मैं जानती हाँ शलोम